ਹਾਂਜੀ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਾਸਮਤੀ 1509, 17, 18, 11, 21 ਦੇ ਰੇਟ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ ਕਿ 13 ਸਤੰਬਰ, ਯਾਨੀ ਕਿ ਅੱਜ 14 ਸਤੰਬਰ ਹੈ, 13 ਸਤੰਬਰ ਨੂੰ ਆਪਣੀਆਂ ਮੰਡੀਆਂ ਦੇ ਵਿੱਚ ਕੀ ਰੇਟ 1509 ਵਿਕ ਚੁੱਕੀ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ 1509 ਦਾ ਰੇਟ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਵਧਣ ਦੀ ਪੂਰੀ ਸੰਭਾਵਨਾ ਹੈ। ਤੇ ਬਾਕੀ ਜਿਹੜੇ ਅੱਜ ਦੇ ਰੇਟ ਨੇ, 13 ਸਤੰਬਰ ਤੱਕ ਜੋ ਵੀ ਆਪਣੇ ਵੱਖ-ਵੱਖ ਮੰਡੀਆਂ ਦੇ ਵਿੱਚ ਇਹ ਰੇਟ ਚੱਲ ਰਹੇ ਨੇ, ਉਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ। ਜਿਹੜਾ ਆਪਣਾ 1509 ਬਾਸਮਤੀ ਦਾ ਰੇਟ ਚੀਕਾ ਮੰਡੀ ਦੇ ਵਿੱਚ 2470 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਦੇ ਨਾਲ ਵਿਕ ਚੁੱਕੀ ਹੈ। ਸਿਰਸਾ ਮੰਡੀ ਦੇ ਵਿੱਚ 1509 2470 ਤੋਂ ਲੈ ਕੇ 2500 ਤੱਕ ਰੇਟ ਚੱਲ ਰਿਹਾ ਨਵੇਂ ਦਾ। ਕੈਂਥਲ ਮੰਡੀ ਜਿਹੜੀ ਤਾਂ ਹੱਥ ਨਾਲ ਆਪਣੀ ਕਿਸਾਨ ਵੀਰੋ 1509 ਵੱਢੀ ਏ, ਉਹਦਾ 2895 ਰੁਪਏ, ਯਾਨੀ ਕਿ 2900 ਦੇ ਲਗਭਗ ਵਿਕ ਚੁੱਕੀ ਏ। ਤੇ ਜਿਹੜਾ ਆਪਣਾ ਕੰਬਾਈਨ ਵਾਲਾ ਨਵਾਂ ਹੈ, 2800 ਤੋਂ ਲੈ ਕੇ 2815 ਰੁਪਏ ਤੱਕ ਵਿਕ ਚੁੱਕਿਆ। ਕਰਨਾਲ ਮੰਡੀ ਦੇ ਵਿੱਚ 2400 ਤੋਂ ਲੈ ਕੇ 2850 ਰੁਪਈਆ ਰੇਟ ਹੈ ਨਵਾਂ ਕੰਬਾਈਨ ਵਾਲਾ। ਤੇ ਸੋਨੀਪਤ ਮੰਡੀ ਦੇ ਵਿੱਚ 2750 ਤੋਂ ਲੈ ਕੇ 2800 ਤੱਕ। ਤੇ ਲਾਡਵਾਂ ਮੰਡੀ 2950 ਤੋਂ ਲੈ ਕੇ 3000 ਰੁਪਈਆ ਰੇਟ ਇਸ ਦਾ ਚੱਲ ਰਿਹਾ। ਨਰੇਲਾ ਮੰਡੀ ਦੇ ਵਿੱਚ 2800 ਤੋਂ ਲੈ ਕੇ 2820 ਰੁਪਏ ਤੱਕ ਵਿਕ ਚੁੱਕਿਆ ਹੈ। ਸਮਾਲਖਾ ਮੰਡੀ 3750 ਰੁਪਏ ਤੋਂ ਲੈ ਕੇ 3810 ਰੁਪਏ ਤੱਕ। ਟੋਹਾਣਾ ਮੰਡੀ ਦੇ ਵਿੱਚ 2650 ਤੋਂ ਲੈ ਕੇ 3042 ਤੱਕ ਹੱਥ ਨਾਲ ਜਿਹੜਾ ਆਪਣਾ ਵੱਢਿਆ, ਇਹਦਾ ਰੇਟ ਲੱਗ ਚੁੱਕਿਆ ਹੈ। ਬਟਾਲਾ ਮੰਡੀ ਦੇ ਵਿੱਚ 2980 ਰੁਪਏ ਤੋਂ ਲੈ ਕੇ 3055 ਰੁਪਏ ਤੱਕ ਰੇਟ ਚੱਲ ਰਿਹਾ। ਤਰਾਵੜੀ ਮੰਡੀ ਜਿਹੜਾ ਆਪਣਾ ਪੁਰਾਣਾ ਹੱਥ ਵਾਲਾ ਵੱਢਿਆ, ਉਹਦਾ 3250 ਰੁਪਏ ਰੇਟ ਤੇ ਜਿਹੜਾ ਆਪਣਾ ਨਵਾਂ ਹੈ, ਉਹਦਾ 3000 ਰੁਪਇਆ ਰੇਟ ਲੱਗ ਚੁੱਕਿਆ ਹੈ। ਪਾਤੜਾਂ ਮੰਡੀ ਦੇ ਵਿੱਚ ਕਿਸਾਨ ਵੀਰੋ 2945 ਰੁਪਏ ਇਸ ਦਾ ਰੇਟ ਹੈ ਨਵਾਂ ਕੰਬਾਈਨ ਵਾਲੇ ਦਾ। ਸ਼੍ਰੀ ਤਰਨਤਾਰਨ ਸਾਹਿਬ ਵਿੱਚ 2985 ਰੁਪਏ ਦਾ ਰੇਟ ਚੱਲ ਰਿਹਾ। ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚ 2930 ਰੁਪਏ ਇਸ ਦਾ ਰੇਟ ਚੱਲ ਰਿਹਾ। ਜੰਡਿਆਲਾ ਗੁਰੂ ਦੇ ਵਿੱਚ 2980 ਰੁਪਏ ਇਸ ਦਾ ਕਿਸਾਨ ਵੀਰੋ ਰੇਟ ਚੱਲ ਰਿਹਾ। ਤੇ ਜਿਹੜਾ ਆਪਣਾ ਖਨੌਰੀ ਮੰਡੀ ਏ, 2875 ਰੁਪਏ ਹੱਥ ਨਾਲ ਜਿਹੜਾ ਆਪਣਾ ਵੱਢਿਆ ਉਸ ਦਾ ਰੇਟ ਏ। ਕੋਟਕਪੂਰਾ ਮੰਡੀ ਦੇ ਵਿੱਚ 2955 ਰੁਪਏ ਕਿਸਾਨ ਵੀਰੋ ਆਪਣਾ ਰੇਟ ਚੱਲ ਰਿਹਾ। ਰਤੀਆ ਮੰਡੀ ਦੇ ਵਿੱਚ 2785 ਰੁਪਏ ਇਸ ਦਾ ਰੇਟ ਏ। ਇਹ ਕਿਸਾਨ ਵੀਰੋ ਜਿਹੜੇ ਆਪਣੇ ਰੇਟ ਨੇ 1509 ਬਾਸਮਤੀ ਦੇ ਨੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਹੋ ਸਕਦਾ ਵੀ ਰੇਟ ਵਧਣ ਦੀ ਫੁੱਲ ਸੰਭਾਵਨਾ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਬਾਸਮਤੀਆਂ ਦੇ ਵੱਧ ਸਕਦੇ ਨੇ। ਤੇ ਜਿਹੜੇ ਆਪਣੇ 1121 ਦਾ ਰੇਟ ਹੈ ਪੁਰਾਣਾ ਕੰਬਾਈਨ ਵਾਲਾ, ਕਿਉਂਕਿ ਜਿਹੜੇ ਨਵੀਆਂ ਵੈਰਾਈਟੀਆਂ, ਨਵੇਂ 1121 ਤਾਂ ਤਕਰੀਬਨ 25 ਅਕਤੂਬਰ ਦੇ ਲਗਭਗ ਵਾਢੀ ਸ਼ੁਰੂ ਹੁੰਦੀ ਹੈ। ਜਿਹੜਾ 1121 ਦਾ ਪੁਰਾਣਾ ਰੇਟ ਕੰਬਾਈਨ ਵਾਲਾ 4100 ਤੋਂ ਲੈ ਕੇ 4600 ਤੱਕ, ਕਈਆਂ ਜ਼ਿਲ੍ਹਿਆਂ ਦੇ ਵਿੱਚ 4800 ਤੱਕ ਵੀ ਇਸ ਦਾ ਰੇਟ ਲੱਗ ਚੁੱਕਿਆ। ਜਿਹੜਾ ਆਪਣਾ 17 18 ਦਾ ਰੇਟ ਆਲ ਓਵਰ ਦੇਖੀਏ ਤਾਂ 4150 ਤੋਂ ਲੈ ਕੇ 4280 ਰੁਪਏ ਤੱਕ ਕਿਸਾਨ ਵੀਰੋ ਇਹ ਆਪਣਾ ਵਿਕ ਚੁੱਕੀ ਏ 17 18। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਸਮਤੀਆਂ ਦੇ ਰੇਟ ਵਧਣ ਦੀ ਪੂਰੀ ਸੰਭਾਵਨਾ ਹੈ। 1509 ਦਾ 1847, ਜੋ ਵੀ ਆਪਣੇ ਬਾਸਮਤੀਆਂ ਵੈਰਾਈਟੀਆਂ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਪੂਰੀ ਸੰਭਾਵਨਾ ਹੈ ਆਪਣੇ ਇਹਨਾਂ ਦੇ ਰੇਟ ਵਧਣ ਦੀ। ਤੇ ਬਾਕੀ ਇਹ ਅੱਜ ਦੇ ਆਪਣੀ 13 ਸਤੰਬਰ ਦੇ ਜੋ ਬਾਸਮਤੀਆਂ ਦੇ ਰੇਟ ਸੀ, ਇਸ ਬਾਰੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਏ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਵਧਣ ਦੀ ਸੰਭਾਵਨਾ ਹੈ ਤੇ ਤਕਰੀਬਨ ਹੀ 500 ਤੋਂ ਲੈ ਕੇ 700 ਹਜ਼ਾਰ ਤੱਕ ਰੇਟ ਵੱਧ ਸਕਦੇ ਨੇ। ਤੇ ਬਾਕੀ ਜੋ ਵੀ ਰੇਟ ਆਉਣ ਵਾਲੇ ਦਿਨਾਂ ਦੇ ਵਿੱਚ ਰੇਟ ਵਧਣਗੇ, ਆਪਾਂ ਤੁਹਾਡੇ ਨਾਲ ਜ਼ਰੂਰ ਜਾਣਕਾਰੀ ਸਾਂਝੀ ਕਰਾਂਗੇ। ਤੇ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ ਜੀ।